ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਜੋ ਵਿਸ਼ਾਲ ਨਗਰ ਕੀਰਤਨ ਤੁਹਾਨੂੰ ਵਿਖਾ ਰਹੇ ਹਾਂ, ਕੈਨੇਡਾ ਦੀ ਧਰਤੀ ਤੇ ਸਰੀ ਸ਼ਹਿਰ ਦੇ ਵਿੱਚ 19 ਅਪ੍ਰੈਲ 2025, ਇਸ ਦਿਨ ਦਿਹਾੜੇ ਤੇ ਖਾਲਸਾ ਸਾਜਨਾ ਦਿਵਸ ਦੇ ਸਬੰਧ ਵਿੱਚ ਵਿਸਾਖੀ ਦਿਹਾੜੇ ਨੂੰ ਸਮਰਪਿਤ ਇਹ ਵਿਸ਼ਾਲ ਨਗਰ ਕੀਰਤਨ ਗੁਰਦੁਆਰਾ ਦਸ਼ਮੇਸ਼ ਦਰਬਾਰ ਤੋਂ ਆਰੰਭ ਹੋਇਆ। ਇਸ ਨਗਰ ਕੀਰਤਨ ਦੇ ਇਹ ਵੀਡੀਓ ਨੂੰ ਅਸੀਂ 128 ਸਟਰੀਟ ਤੇ ਇਹ ਵੀਡੀਓ ਬਣਾਉਣ ਦਾ ਸਬੱਬ ਮਿਲਿਆ। ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online channel. ਆਓ ਸਾਧ ਸੰਗਤ ਜੀ, ਤੁਹਾਨੂੰ ਇਹ ਵੀਡੀਓ ਵਿਖਾ ਰਹੇ ਹਾਂ। ਦਾਸ ਨੂੰ ਇਹ ਸਬੱਬ ਪ੍ਰਾਪਤ ਹੋਇਆ ਕੈਨੇਡਾ ਦੀ ਧਰਤੀ ਤੇ ਇਹ ਬਹੁਤ ਵਿਸ਼ਾਲ ਨਗਰ ਕੀਰਤਨ, ਜਿੱਥੇ 5 ਲੱਖ ਤੋਂ ਵੱਧ ਸੰਗਤ ਦਾ ਇਕੱਠ ਦੱਸਿਆ ਜਾ ਰਿਹਾ ਹੈ। ਇਹ ਦ੍ਰਿਸ਼, ਇਹ ਸੰਗਤ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਖਾਲਸਾ ਸਾਜਨਾ ਦਿਵਸ ਦਾ ਇਹ ਦ੍ਰਿਸ਼, ਇਹ ਵਿਸਾਖੀ ਦੇ ਦਿਹਾੜੇ ਨੂੰ ਮੁੱਖ ਰੱਖ ਕੇ ਇਹ ਨਗਰ ਕੀਰਤਨ। ਆਓ ਤੁਹਾਨੂੰ ਅੱਗੇ ਵੀ ਇਸ ਨਗਰ ਕੀਰਤਨ ਦੇ ਹੋਰ ਦ੍ਰਿਸ਼ ਦਿਖਾਉਂਦੇ ਹਾਂ। ਇਸ ਮੌਕੇ ਤੇ ਦਾਸ ਨੂੰ ਇਸ ਨਗਰ ਕੀਰਤਨ ਦੌਰਾਨ ਬਹੁਤ ਸਾਰੇ ਅਜਿਹੇ ਦ੍ਰਿਸ਼ ਵੀਡੀਓ ਬਣਾਉਣ ਦਾ ਮੌਕਾ ਮਿਲਿਆ। ਤੁਹਾਨੂੰ ਇੱਕ ਇੱਕ ਕਰਕੇ ਇਹ ਦ੍ਰਿਸ਼ ਦਿਖਾਵਾਂਗੇ। ਤੁਸੀਂ ਦੇਖਣਾ ਇਸ ਦ੍ਰਿਸ਼ ਦੇ ਵਿੱਚ ਇਹ ਸਿਕਿਉਰਿਟੀ, ਇਹ ਸੁਰੱਖਿਆ ਕੈਨੇਡਾ ਸਰਕਾਰ ਵੱਲੋਂ। ਇਸੇ ਤਰ੍ਹਾਂ ਇਸ ਨਗਰ ਕੀਰਤਨ ਦੇ ਵਿੱਚ ਗੁਰੂ ਘਰ ਦੀਆਂ ਸੰਗਤਾਂ, ਵੱਖ-ਵੱਖ ਸਭਾ ਸੁਸਾਇਟੀਆਂ ਵੱਲੋਂ ਕਿਵੇਂ ਇਸ ਦੌਰਾਨ ਸੇਵਾ ਕੀਤੀ ਗਈ, ਕਿਵੇਂ ਇਸ ਦੌਰਾਨ ਤੁਸੀਂ ਦੇਖ ਰਹੇ ਹੋ ਸਾਈਕਲਾਂ ਤੇ ਸਿਕਿਉਰਿਟੀ ਗਾਰਡ, ਗੱਡੀਆਂ ਦੇ ਵਿੱਚ ਸਿਕਿਉਰਿਟੀ ਗਾਰਡ, ਇਸ ਨਗਰ ਕੀਰਤਨ ਤੇ ਅੱਗੇ ਅੱਗੇ ਕਿਵੇਂ ਪ੍ਰਬੰਧ ਕੀਤੇ ਜਾ ਰਹੇ ਆ, ਸਿੱਖ ਸੰਗਤਾਂ ਵੱਲੋਂ ਪ੍ਰਬੰਧ ਕੀਤੇ ਜਾ ਰਹੇ ਆ। ਬੜੀ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਇਸ ਨਗਰ ਕੀਰਤਨ ਦੇ ਦੌਰਾਨ ਇਸ ਅਲੌਕਿਕ ਦ੍ਰਿਸ਼ ਨੂੰ ਦੇਖਣ ਲਈ ਕਿਵੇਂ ਉਮੜੀਆਂ ਨੇ, ਉਹ ਦ੍ਰਿਸ਼ ਦੇਖਣ ਨੂੰ ਉਤਾਵਲੀਆਂ ਨੇ। ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਕੱਢੇ ਗਏ ਇਸ ਨਗਰ ਕੀਰਤਨ ਦੀ ਅਗਵਾਈ ਪੰਜ ਪਿਆਰੇ ਸਿੰਘ ਕਰ ਰਹੇ ਨੇ। ਉਹਨਾਂ ਦੇ ਨਾਲ ਪੰਜ ਨਿਸ਼ਾਨ ਸਾਹਿਬ ਦੀ ਅਗਵਾਈ ਸਿੰਘ ਕਰ ਰਹੇ ਨੇ। ਉਸ ਤੋਂ ਅੱਗੇ ਅੱਗੇ ਇਹ ਗੱਡੀਆਂ ਗੁਰੂ ਅੰਗਦ ਦੇਵ ਐਲੀਮੈਂਟਰੀ ਸਕੂਲ ਤੇ ਇਸ ਤੋਂ ਪਿੱਛੇ ਚੱਲ ਰਹੀਆਂ ਗੱਡੀਆਂ ਇੱਥੇ ਪੰਜਾਬੀ ਮੀਡੀਆ ਦੀਆਂ। ਆਓ ਤੁਹਾਨੂੰ ਇੱਕ ਇੱਕ ਕਰਕੇ ਦ੍ਰਿਸ਼ ਦਿਖਾਉਂਦੇ ਹਾਂ। ਤੁਸੀਂ ਵੇਖ ਰਹੇ ਹੋ ਇਸ ਮੌਕੇ ਤੇ ਸੁਰੱਖਿਆ ਕਰਮੀਆਂ ਦੀ ਵੀ ਵੱਡੀ ਤਾਦਾਦ ਹੈ। ਲੱਖਾਂ ਦੇ ਇਕੱਠ ਨੂੰ ਕਿਵੇਂ ਦ੍ਰਿਸ਼ ਤੁਸੀਂ ਦੇਖ ਰਹੇ ਹੋ, ਅਗਵਾਈ ਦਿੱਤੀ ਜਾ ਰਹੀ ਹੈ। ਗੱਤਕਾ ਟੀਮ ਇਸ ਵੇਲੇ ਸਾਹਮਣੇ ਤੁਹਾਨੂੰ ਦਿਖਾ ਰਹੇ ਹਾਂ, ਛੋਟੇ ਛੋਟੇ ਬੱਚੇ ਜਿਨ੍ਹਾਂ ਨੇ ਦਮਾਲੇ ਸਜਾਏ ਹੋਏ ਹੈ, ਵੱਖਰੀ ਵੱਖਰੇ ਉਹ ਐਟਮਾਂ ਪੇਸ਼ ਕਰ ਰਹੇ ਨੇ ਗੱਤਕੇ ਦੀਆਂ। ਦੇਖੋ ਛੋਟੇ ਛੋਟੇ ਬੱਚੇ ਕਿਵੇਂ ਗੱਤਕਾ ਤੇ ਜੌਹਰ ਦਿਖਾ ਰਹੇ ਆ। ਆਓ ਤੁਹਾਨੂੰ ਇੱਕ ਇੱਕ ਦ੍ਰਿਸ਼ ਇਸ ਨਗਰ ਕੀਰਤਨ ਦਾ ਵੀਡੀਓ ਬਣਾਇਆ ਤੁਹਾਨੂੰ ਦਿਖਾ ਰਹੇ ਹਾਂ। ਇਹਨਾਂ ਗੱਤਕਾ ਟੀਮਾਂ ਦੇ ਵਿੱਚ ਬਹੁਤ ਸਾਰੇ ਛੋਟੇ ਵੱਡੇ ਬੱਚੇ ਗੱਤਕੇ ਦੇ ਜੌਹਰ ਦਿਖਾ ਰਹੇ ਆ। ਦੇਖ ਰਹੇ ਹੋ ਤੁਸੀਂ 128 ਸਟਰੀਟ ਕੈਨੇਡਾ ਸਰੀ ਦੇ ਇਹ ਦ੍ਰਿਸ਼, ਜਿੱਥੇ ਖਾਲਸਾ ਸਾਜਨਾ ਦਿਵਸ ਦੇ ਸੰਬੰਧ ਵਿੱਚ ਇਹ ਵਿਸ਼ਾਲ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਦਾਸ ਨੂੰ ਇਹ ਮੌਕਾ ਮਿਲਿਆ ਸੰਗਤਾਂ ਦੇ ਦਰਸ਼ਨ ਕਰਨ ਲਈ। ਸੰਗਤਾਂ ਦੇ ਦਰਸ਼ਨ ਦਿਦਾਰੇ ਅਸੀਂ ਤੁਹਾਨੂੰ ਵੀ ਕਰਾ ਰਹੇ ਹਾਂ। ਲੱਖਾਂ ਦੀ ਗਿਣਤੀ ਵਿੱਚ ਇਸ ਨਗਰ ਕੀਰਤਨ ਦੇ ਵਿੱਚ ਸੰਗਤਾਂ ਦਸਤਾਰਾਂ ਸਜਾਈ ਇਹ ਸਿੰਘ ਵੱਖ-ਵੱਖ, ਜਿਵੇਂ ਤੁਸੀਂ ਵੇਖ ਰਹੇ ਹੋ ਸੰਗਤਾਂ ਦੇ ਇਕੱਠ, ਦਸਤਾਰਾਂ ਸਜਾਈਆਂ ਨੇ ਭੈਣਾਂ ਨੇ, ਦਸਤਾਰਾਂ ਸਜਾਈਆਂ ਨੇ, ਦੁਪੱਟੇ ਕੇਸਰੀ ਨੀਲੇ ਦਸਤਾਰੇ ਤੁਸੀਂ ਤੱਕ ਰਹੇ ਹੋ। ਇਸ ਨਗਰ ਕੀਰਤਨ ਦੇ ਵਿੱਚ ਇਹ ਦ੍ਰਿਸ਼ ਦੇਖ ਕੇ ਤੁਹਾਨੂੰ ਮਹਿਸੂਸ ਹੁੰਦਾ ਹੋਵੇਗਾ ਕਿ ਇੰਨੀ ਵੱਡੀ ਤਾਦਾਦ ਦੇ ਵਿੱਚ ਸਿੰਘ ਸਰਦਾਰ ਇੰਨੀ ਵੱਡੀ ਗਿਣਤੀ ਵਿੱਚ ਇਸ ਕੈਨੇਡਾ ਦੀ ਧਰਤੀ ਦੇ ਉੱਤੇ ਤੁਹਾਨੂੰ ਦਰਸ਼ਨ ਕਰਾਏ ਜਾ ਰਹੇ ਨੇ। ਪੰਜਾਬ ਦੇ ਮੁਕਾਬਲੇ ਤੁਹਾਨੂੰ ਇੱਥੇ ਦਸਤਾਰੇ ਵੱਧ ਨਜ਼ਰ ਆਉਣਗੇ। ਇਸ ਵੇਲੇ ਇਹ ਗੱਤਕੇ ਦੇ ਜੌਹਰ ਸਿੰਘਾਂ ਵੱਲੋਂ ਦਿਖਾਏ ਜਾ ਰਹੇ ਨੇ, ਜਿਹਨੂੰ ਦੇਖਣ ਲਈ ਇੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਕੈਨੇਡਾ ਦੇ ਵੱਖ-ਵੱਖ ਸ਼ਹਿਰਾਂ ਤੋਂ ਇੱਥੇ ਪਹੁੰਚੀਆਂ ਹੋਈਆਂ ਆ। ਤੁਹਾਨੂੰ ਇਹ ਦ੍ਰਿਸ਼ ਦਿਖਾ ਰਹੇ ਹਾਂ। ਇਹ ਵੱਡੇ ਵੱਡੇ ਮੋਟਰਸਾਈਕਲ ਇਸ ਨਗਰ ਕੀਰਤਨ ਦੀ ਅਗਵਾਈ ਕਰ ਰਹੇ ਆ। ਇਹ ਵੱਡੇ ਮੋਟਰਸਾਈਕਲਾਂ ਤੇ ਸਵਾਰ ਸਿੰਘਾਂ ਵੱਲੋਂ ਇਸੇ ਤਰ੍ਹਾਂ ਇਹ ਤੁਹਾਨੂੰ ਦ੍ਰਿਸ਼ ਜਿਹੜੇ ਆ ਇਹ ਵੱਖ-ਵੱਖ ਸੰਸਥਾਵਾਂ ਤੇ ਸਿੰਘ ਕੇਸਰੀ ਦਸਤਾਰਾਂ ਸਜਾਈਆਂ ਹੋਈਆਂ, ਕਿਵੇਂ ਇਹ ਦ੍ਰਿਸ਼ ਅਲੌਕਿਕ ਜਿਹੜੇ ਆ ਉਹ ਤੁਸੀਂ ਨਜ਼ਰ ਆ ਰਹੇ ਆ। ਨਾਲੋਂ ਨਾਲ ਇੱਥੇ ਸਫਾਈ ਦੇ ਵੀ ਪ੍ਰਬੰਧ ਜਿਹੜੇ ਵਿਲੱਖਣ ਦੇਖੇ ਗਏ, ਤੁਹਾਨੂੰ ਅੱਗੇ ਜਾ ਕੇ ਦਿਖਾਵਾਂਗੇ ਕਿ ਇੰਨੀ ਵੱਡੀ ਤਾਦਾਦ ਵਿੱਚ ਸੰਗਤਾਂ, ਇੰਨੀ ਵੱਡੀ ਤਾਦਾਦ ਦੇ ਵਿੱਚ ਲੰਗਰ ਤੇ ਉਹਨਾਂ ਲੰਗਰਾਂ ਦੇ ਉੱਤੋਂ ਕਿਵੇਂ ਜਿਹੜਾ ਆ ਉਹ ਡਿਸਪੋਜੇਬਲ ਨੂੰ ਨਾਲੋਂ ਨਾਲ ਸਾਂਭਿਆ ਜਾਂਦਾ ਆ, ਉਹ ਵੀ ਤੁਹਾਨੂੰ ਦ੍ਰਿਸ਼ ਦਿਖਾਵਾਂਗੇ। ਤੇ ਇਹ ਗੱਡੀ ਦੇ ਵਿੱਚ ਤੁਸੀਂ ਮੋਟਰਸਾਈਕਲ ਵਾਲੀ ਇਹ ਗੱਡੀ ਇਹ ਤੁਸੀਂ ਦੇਖ ਰਹੇ ਹੋ, ਇਹ ਕਲੱਬ ਕਿਵੇਂ ਇਹ ਨਮਾਇਸ਼ ਕੀਤੀ ਜਾ ਰਹੀ ਆ। ਇਸ ਮੌਕੇ ਤੇ ਸਿੰਘਾਂ ਨੂੰ ਦਸਤਾਰਾਂ ਸਜਾਈਆਂ ਜਾ ਰਹੀਆਂ ਹੈ। ਆਓ ਅੱਗੇ ਤੁਹਾਨੂੰ ਹੋਰ ਅਲੌਕਿਕ ਦ੍ਰਿਸ਼ ਦਿਖਾਉਂਦੇ ਹਾਂ। BilgaNews Online ਦੀ ਟੀਮ ਵੱਲੋਂ ਇਹ ਵੀਡੀਓ ਬਣਾਇਆ ਕਿਵੇਂ ਮਨੁੱਖੀ ਚੇਨ ਬਣਾ ਕੇ ਇਸ ਨਗਰ ਕੀਰਤਨ ਦੇ ਵਿੱਚ ਪ੍ਰਬੰਧ ਜਿਹੜੇ ਆ ਉਹ ਦਿਖਾਏ ਜਾ ਰਹੇ ਹੈ। ਤੇ ਟਰੈਕਟਰ ਵੀ ਪੰਜਾਬ ਦੇ ਇਹ ਮੈਸੀ ਟਰੈਕਟਰ ਤੁਸੀਂ ਦੇਖ ਰਹੇ ਹੋ, ਇਹਦੇ ਪਿੱਛੇ ਟੈਂਕਰ ਪਾਇਆ ਹੋਇਆ ਹੈ। ਤੇ ਇਸੇ ਤਰ੍ਹਾਂ ਨਾਲੋਂ ਨਾਲ ਤੁਹਾਨੂੰ ਹੋਰ ਦ੍ਰਿਸ਼ ਵੀ ਅਸੀਂ ਦਿਖਾ ਰਹੇ ਹਾਂ।
ਇਹ ਫੋਰ ਟਰੈਕਟਰ ਪਿੱਛੇ ਟਰਾਲੀ ਦੇ ਉੱਤੇ ਨਗਾਰਾ ਸਿੰਘ ਵਜਾ ਰਹੇ ਆ। ਇਹ ਟਰੈਕਟਰ ਟਰਾਲੀਆਂ
ਕੈਨੇਡਾ ਵਿੱਚ ਵੀ ਪਹੁੰਚ ਚੁੱਕੀਆਂ। ਤੇ ਇਸ ਵੇਲੇ ਇਹ ਜੋ ਗੱਡੀ ਤੁਸੀਂ ਦੇਖ ਰਹੇ ਹੋ, ਇਹ ਮੀਡੀਆ ਦੀ ਗੱਡੀ ਹੈ, ਵੱਖ-ਵੱਖ ਚੈਨਲਾਂ ਨਾਲ ਸੰਬੰਧਿਤ ਗੱਡੀ ਹੈ। ਤੇ ਇਸ ਨਗਰ ਕੀਰਤਨ ਦੇ ਵਿੱਚ ਤੁਸੀਂ ਇੱਕ ਇੱਕ ਸਿੰਘ ਨੂੰ, ਉਸਦੀ ਪੋਸ਼ਾਕ ਨੂੰ ਦੇਖ ਕੇ ਸੋਚ ਸਕਦੇ ਹੋ ਕਿ ਇੱਥੇ ਕਿੰਨਾ ਉਤਸ਼ਾਹ ਹੈ ਗੁਰੂ ਦੀਆਂ ਲਾਡਲੀਆਂ ਫੌਜਾਂ। ਤੇ ਇਹ ਵੱਡਾ ਇਹ ਜੋ ਤੁਸੀਂ ਇਸ ਵੇਲੇ ਦੇਖ ਰਹੇ ਹੋ, ਟਰਾਲਾ ਕਹਿ ਲਈਏ, ਟਰੱਕ ਕਹਿ ਲਈਏ, ਲਾਈਵ ਬਰੋਡਕਾਸਟਿੰਗ ਇਹ ਵੱਖ-ਵੱਖ ਚੈਨਲਾਂ ਨੂੰ ਇੱਥੇ ਦਰਸਾਇਆ ਜਾ ਰਿਹਾ, ਤੁਸੀਂ ਦੇਖ ਰਹੇ ਹੋ। ਅੱਗੇ ਵੀ ਤੁਹਾਨੂੰ ਦਿਖਾਉਂਦੇ ਹਾਂ ਸੰਗਤਾਂ ਦਾ ਠਾਠਾਂ ਮਾਰਦਾ ਇਹ ਇਕੱਠ। ਤੇ ਇਸ ਵੇਲੇ ਤੁਸੀਂ ਇਸ ਦਿਖਾਏ ਜਾ ਰਹੇ ਦ੍ਰਿਸ਼ਾਂ ਦੇ ਵਿੱਚ ਕਿਵੇਂ ਮਨੁੱਖੀ ਚੇਨ ਬਣਾ ਕੇ ਇਸ ਨਗਰ ਕੀਰਤਨ ਦੇ ਵਿੱਚ, ਇਸ ਵਿਸ਼ਾਲ ਨਗਰ ਕੀਰਤਨ ਦੇ ਵਿੱਚ ਕਿਵੇਂ ਉਸ ਦ੍ਰਿਸ਼ ਨੂੰ ਤੁਸੀਂ ਵੀ ਉਡੀਕ ਰਹੇ ਹੋ, ਜਦੋਂ ਤੁਹਾਨੂੰ ਅਸੀਂ ਅਗਲੇ ਵੀਡੀਓ ਦੇ ਵਿੱਚ ਦਿਖਾਵਾਂਗੇ ਕਿ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਦੇ ਹੇਠ ਕੱਢੇ ਜਾ ਰਹੇ ਨਗਰ ਕੀਰਤਨ ਵਾਲੀ ਇਹ ਆਲੀਸ਼ਾਨ ਉਹ ਗੱਡੀ, ਜਿਹੜਾ ਤੁਸੀਂ ਵੀ ਦੇਖਣ ਲਈ ਉਤਾਵਲੇ ਹੋ ਦ੍ਰਿਸ਼, ਕਿਵੇਂ ਉਸ ਗੱਡੀ ਦੇ ਉੱਤੇ ਬਹੁਤ ਹੀ ਅਲੌਕਿਕ ਦ੍ਰਿਸ਼ ਦੇਖੋਗੇ ਉਹ। ਤੇ ਗੁਰਬਾਣੀ ਰਸ ਭਿੰਨਾ ਕੀਰਤਨ ਤੁਸੀਂ ਸੁਣ ਰਹੇ ਹੋ, ਕਿੰਨਾ ਮਨ ਨੂੰ ਠੰਡਕ ਦੇਣ ਵਾਲੀ, ਆਸਰਾ ਦੇਣ ਵਾਲੀ ਇਹ ਗੁਰਬਾਣੀ ਦਾ ਤੁਸੀਂ ਆਨੰਦ ਲੈ ਰਹੇ ਹੋ। ਕਿਵੇਂ ਇਹ ਤੁਸੀਂ ਦ੍ਰਿਸ਼ ਜਿਹੜੇ ਤੁਹਾਨੂੰ ਦਿਖਾ ਰਹੇ ਹਾਂ, ਇਹ ਪੰਜ ਸਿੰਘ ਸਾਹਿਬਾਨ ਤੁਸੀਂ ਦੇਖ ਰਹੇ ਹੋ, ਪੰਜ ਨਿਸ਼ਾਨ ਸਾਹਿਬ ਦੇਖ ਰਹੇ ਹੋ। ਤੇ ਇਸ ਵੇਲੇ ਤੁਸੀਂ ਇਹਨਾਂ ਨਿਸ਼ਾਨ ਸਾਹਿਬ ਦੇ ਨਾਲ ਕੈਨੇਡਾ ਦਾ ਵੀ ਕੌਮੀ ਝੰਡਾ ਤੁਹਾਨੂੰ ਅਸੀਂ ਦਿਖਾਇਆ। ਆਓ ਉਹ ਪਲ, ਉਹ ਦ੍ਰਿਸ਼ ਅਸੀਂ ਇਸ ਵੇਲੇ ਦੇਖ ਰਹੇ ਹਾਂ। ਅਲੌਕਿਕ ਇਸ ਵੀਡੀਓ ਦਾ ਦ੍ਰਿਸ਼, ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਵਾਲੀ ਇਹ ਗੱਡੀ, ਬਹੁਤ ਹੀ ਅਲੌਕਿਕ ਦ੍ਰਿਸ਼ ਪੇਸ਼ ਕੀਤਾ ਗਿਆ। ਇਹ ਸੁਨਹਿਰੀ ਇਸ ਵੇਲੇ ਤੁਹਾਨੂੰ ਦ੍ਰਿਸ਼ ਦਿਖਾਇਆ ਜਾ ਰਿਹਾ, ਠਾਠਾਂ ਮਾਰਦਾ ਸੰਗਤਾਂ ਦਾ ਇਕੱਠ, ਸੰਗਤਾਂ ਨਤਮਸਤਕ ਹੋ ਰਹੀਆਂ ਨੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ। ਆਓ ਤੁਹਾਨੂੰ ਇਹ ਜੋ ਦ੍ਰਿਸ਼ ਦਿਖਾ ਰਹੇ ਹਾਂ, ਇਸ ਦੌਰਾਨ ਉਹ ਅਲੌਕਿਕ ਦ੍ਰਿਸ਼ ਆਓ ਸਰਵਣ ਕਰਾਉਂਦੇ ਹਾਂ ਤੁਹਾਨੂੰ ਉਹ ਗੁਰਬਾਣੀ ਦੇ ਸ਼ਬਦ ਜਿਹੜੇ ਸੁਣ ਕੇ ਤੁਸੀਂ ਵੀ ਧੰਨ ਹੋ ਜਾਓਗੇ। ਪੰਜ ਸਿੰਘ ਸਾਹਿਬਾਨ, ਪੰਜ ਨਿਸ਼ਾਨ ਸਾਹਿਬ ਉਠਾਈ ਸਿੰਘ ਜਿਹੜੇ ਆ ਉਹ ਡਿਊਟੀ ਕਰ ਰਹੇ ਆ। ਵੱਡੀ ਤਾਦਾਦ ਦੇ ਵਿੱਚ ਇਹ ਸੰਗਤਾਂ ਹੀ ਸੰਗਤਾਂ ਨਜ਼ਰ ਆ ਰਹੀਆਂ ਨੇ। ਆਓ ਤੁਹਾਨੂੰ ਗੁਰਬਾਣੀ ਸਰਵਣ ਕਰਵਾਈਏ।
ਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।